ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਸ਼੍ਰੀ ਮੁਕਤਸਰ ਸਾਹਿਬ ਦੀ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸੀਵਰੇਜ ਵਿਭਾਗ ਦੀ ਲਾਪਰਵਾਹੀ ਉਸ ਵੇਲੇ ਸਾਹਮਣੇ ਜਦੋਂ ਹਾਈਵੇ ਤੇ ਬਣੇ ਖੱਡੇ ਦੇ ਵਿੱਚ ਦੋ ਮੋਟਰਸਾਈਕਲ ਡਿੱਗ ਪਏ, ਜਿਸ ਦੌਰਾਨ ਉਹਨਾਂ ਨੂੰ ਸੱਟਾਂ ਲੱਗੀਆਂ ਤੇ ਇੱਕ ਲਾਪਤਾ ਹੋ ਗਿਆ, ਜਿਸ ਦੀ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਰਾਜਾ ਵੜਿੰਗ ਦੇ ਮਾਮਾ ਬਰਾੜ ਵੀ ਪਹੁੰਚੇ ਅਤੇ ਉਹਨਾਂ ਨੇ ਸੀਵਰੇਜ ਵਿਭਾਗ ਦੀ ਇਸ ਕੁਤਾਹੀ ਨੂੰ ਲੈ ਕੇ ਉਹਨਾਂ ਦੀ ਚੰਗੀ ਝਾੜ ਕੀਤੀ ਹੈ। ਕਿਸ ਤਰੀਕੇ ਦੇ ਨਾਲ ਤੁਹਾਡੀ ਲਾਪਰਵਾਹੀ ਦੇ ਕਰਕੇ ਕਿਸੇ ਦੀ ਵੀ ਜਾਨ ਜੋਖਮ ਦੇ ਵਿੱਚ ਪੈ ਸਕਦੀ ਹੈ, ਆਓ ਦੇਖਦੇ ਹਾਂ।
ਰਾਤ ਹੀ ਇੱਕ ਮੋਟਰਸਾਈਕਲ ਡਿੱਗਾ ਜੀ ਵਿੱਚ, ਇੱਕ ਬੰਦਾ ਤਾਂ ਕੱਢ ਲਿਆ, ਉਹਦੇ 'ਚ ਇੱਕ ਬੰਦਾ ਉਹ ਆਂਦਾ ਮੇਰੇ ਨਾਲ ਆ, ਪਤਾ ਨਹੀਂ ਹੁਣ ਉਹ ਰੱਬ ਜਾਣੇ ਵੀ ਵਿੱਚ ਆ ਕਿ ਕਿਵੇਂ ਆ ਕੀ ਨਹੀਂ। ਸਵੇਰ ਦੇ ਹੁਣ ਕਿੰਨਾ ਟਾਈਮ ਹੋ ਗਿਆ, ਮੇਰੇ ਹਿਸਾਬ ਨਾਲ ਅੱਠ ਵਜੇ ਦੇ ਅਸੀਂ ਖੜ੍ਹੇ ਹਾਂ ਜੀ। ਹੁਣ ਟਾਈਮ ਨੋਟ ਕਰ ਲਓ ਵੀ ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਕੋਈ ਪ੍ਰਸ਼ਾਸਨ ਨਹੀਂ, ਕੋਈ ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ ਵੀ ਕੋਈ ਬੰਦਾ ਲੱਭ ਸਕੀਏ ਜਾਂ ਅਸੀਂ ਉਹਦੀ ਪੜਤਾਲ ਕਰ ਸਕੀਏ ਵੀ ਕਿੱਥੇ ਆ ਕਿੱਥੇ ਨਹੀਂ ਗਾ। ਦੀ ਕੋਈ ਜ਼ਿੰਮੇਵਾਰੀ ਨਹੀਂ ਵੀ ਕੋਈ ਬੈਰੀਕੇਡ ਲਾਉਣ ਜਾਂ ਕੁਛ ਵੀ ਕਰਨ। ਫਿਰ ਜੀ ਸੜਕ ਬਿਲਕੁਲ ਥੱਲਿਓ ਖਾਲੀ ਆ। ਇਹਨਾਂ ਐਸ ਡੀ ਓ ਨੂੰ, ਜੇਈ ਨੂੰ ਕਿਹਾ ਜੇਸੀਬੀ ਨਾਲ ਥੱਲਿਓ ਭੰਨ ਦਿਓ ਵੀ ਉੱਤੋਂ ਦੀ ਲੋਕ ਲੰਘੀ ਜਾਂਦੇ ਆ ਵੀ ਕੋਈ ਨੁਕਸਾਨ ਹੋ ਸਕਦਾ, ਉਹ ਵੀ ਇਹਨਾਂ ਭਨਾਈ, ਕੋਈ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਜੀ। ਫਿਰ ਜੀ ਜਿਹੜਾ ਜੇਈ ਇਹਨਾਂ ਦਾ ਭੱਟੀ, ਉਹਨੂੰ ਬਕਾਇਦਾ ਮੈਂ ਆਪ ਤਿੰਨ ਵਾਰੀ ਉਹ ਬੰਦਾ ਕਹਿ ਦੇ ਮੈਨੂੰ ਵੀ ਨਹੀਂ ਇਹ ਗੱਲ ਆਖੀ, ਤਿੰਨ ਵਾਰੀ ਇਹਨੂੰ ਉਹਨੂੰ ਆਖਿਆ ਜੀ ਵੀ ਮੰਨ ਲਓ ਵੀਡੀਓ ਵੀ ਮੈਨੂੰ ਆਂਦਾ ਵੀਡੀਓ ਸੈਂਡ ਕਰ ਦੇ, ਫਿਰ ਵੀ ਉਹਨੂੰ ਵੀਡੀਓ ਵੀ ਸੈਂਡ ਕੀਤੀ ਆ, ਕਹਿੰਦਾ ਵੀ ਰਿਟਰਨ 'ਚ ਲਿਖ ਕੇ ਦੇ ਦੇ ਤੇ ਫਿਰ ਅਸੀਂ ਐਕਸ਼ਨ ਲੈ ਸਕਦੇ।
ਤੇ ਇਹ ਜਿਹੜਾ ਵੀਰੇ ਖੱਡਾ ਪੈ ਚੁੱਕਿਆ, ਇਹਨੂੰ ਅੱਜ ਤੋਂ ਪੰਦਰਾਂ ਦਿਨ ਹੋ ਚੁੱਕੇ ਖੱਡੇ ਪਏ ਨੂੰ। ਇਹ ਪ੍ਰਸ਼ਾਸਨ ਨੇ ਇਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਇਹਦੇ ਵਿੱਚ ਤਿੰਨ ਚਾਰ ਤਾਂ ਗੱਡੀਆਂ ਮਤਲਬ ਕਿ ਵੱਜ ਕੇ ਨੁਕਸਾਨ ਹੋ ਚੁੱਕਿਆ ਉਹਨਾਂ ਦਾ, ਠੀਕ ਹੈ ਜੀ। ਉਹ ਤੋਂ ਬਾਅਦ ਇਹ ਬਜਰੰਗ ਜਿਹੜੀ ਫੂਡ ਸ਼ੇਲਰਾ, ਇਹਨਾਂ ਨੇ ਇਹਦੇ ਤੇ ਮਤਲਬ ਕਿ ਖੱਡੇ ਨੂੰ ਜੇਸੀਬੀ ਰਾਹੀਂ ਮੰਨ ਲਓ ਡੂੰਘਾ ਕਰਵਾ ਕੇ ਸਾਈਡ ਤੋਂ, ਮੰਨ ਲਓ ਵੀ ਉੱਤੋਂ ਲੋਕੀ ਡਿੱਗਣੋਂ ਵਿੱਚੋਂ ਬਚ ਜਾਣ ਤੇ ਸਾਈਡ ਤੇ ਕਰਵਾ ਕੇ ਉਹਨੂੰ ਰੱਖਤਾ। ਉਹ ਤੋਂ ਬਾਅਦ ਪ੍ਰਸ਼ਾਸਨ ਨੇ ਹਜੇ ਤੱਕ ਵੀ ਕੋਈ ਕਾਰਵਾਈ ਨਹੀਂ ਕੀਤੀ। ਇੱਕ ਕੱਲ੍ਹ ਪਰਸੋਂ ਦੀ ਘਟਨਾ ਹੈ, ਇਹਦੇ ਵਿੱਚ ਮੋਟਰਸਾਈਕਲ ਡਿੱਗ ਪਿਆ। ਉਹ ਇਹ ਸ਼ੈਲਰ ਵਾਲਿਆਂ ਨੇ ਜਿਹੜੇ ਇਹਨਾਂ ਦੇ ਕਰਿੰਦੇ ਨੇ, ਉਹਨਾਂ ਨੇ ਉਹਨੂੰ ਵਿੱਚੋਂ ਕੱਢ ਕੇ ਉਹਦੀ ਜਾਨ ਬਚਾਈ, ਪਰ ਫਿਰ ਵੀ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਇਸ ਕੰਮ।
ਇਸ ਰੋਡ ਦਾ ਬਹੁਤ ਮੰਦਾ ਹਾਲ ਹੈ ਜੀ। ਜਿਹੜੀ ਪਾਈਪ ਆਈ ਆ, ਉਹਦੇ ਨਾਲੋਂ ਪਾਈਪਾਂ ਲੀਕ ਹੋ ਕੇ ਨਾਲ ਮਿੱਟੀ ਸੇਮ ਨਾਲੇ 'ਚ ਪਹੁੰਚ ਗਿਆ, ਜਿਹੜੀ ਕਿ ਸੁਰੰਗ ਬਣ ਚੁੱਕੀ ਆ। ਪਤਾ ਨਹੀਂ ਕਿਹੜੀ ਚੀਜ਼ ਕਿਹੜੀ ਕਦੋਂ ਡਿੱਗ ਪੈਂਦੀ ਇੱਥੇ। ਉੱਪਰੋਂ ਸੜਕ ਦੀਂਦੀ ਹੈ ਬਾਈ ਜੀ, ਥੱਲੋਂ ਜਮਾਂ ਖੋਖਲਾ, ਪਤਾ ਨਹੀਂ ਕਿਹੜੀ ਗੱਡੀ ਕਦੋਂ ਦਬ ਜਾਂਦੀ ਇੱਥੇ।
ਕਦੇ ਪ੍ਰਸ਼ਾਸਨ
ਆ ਤੁਹਾਡੇ ਸਾਹਮਣੇ ਹੀ ਹਾਲਾਤ ਹੈ, ਜਿਹੜਾ ਸਾਹਮਣੇ ਟੋਆ ਬਣਿਆ ਖੜਾ ਹੈ। ਪਹੁੰਚ ਇੱਕ ਵਾਰੀ ਹੋਈ ਹੈ ਜੀ, ਪਰ ਕਿਸੇ ਨੇ ਨਹੀਂ ਇੱਥੇ ਸੁਣਵਾਈ, ਮੌਕਾ ਵੀ ਨਹੀਂ ਵੇਖਣ ਆਇਆ ਜੀ ਕੋਈ ਇੱਥੇ।
ਜਦੋਂ ਸਾਨੂੰ ਇੰਸੀਡੈਂਟ ਦਾ ਇਹ ਪਤਾ ਲੱਗਿਆ ਹੈਗਾ ਗਾ, ਉਹਦੇ ਵਿੱਚ ਮਤਲਬ ਦੇਖਿਆ ਕਿ ਵੀ ਇੱਕ ਮੋਟਰਸਾਈਕਲ ਵਿੱਚ ਗਿਰਿਆ ਹੋਇਆ ਹੈਗਾ ਗਾ, ਤੇ ਤੁਸੀਂ ਇਹ ਦੱਸ ਰਹੇ ਹੋਗੇ ਕਿ ਵੀ ਜਿਹੜੀਆਂ ਦੂਸਰੀਆਂ ਆਪਣੀਆਂ ਰੋਡ ਸੇਫਟੀ ਵਾਲੀਆਂ ਟੀਮਸ ਹੈਗੀਆਂ ਹੈਗੀਆਂ ਇੱਕ ਜਿਹੜਾ ਮਤਲਬ ਜਿਹਦੇ ਨਾਲ ਐਕਸੀਡੈਂਟ ਹੋਇਆ ਉਹਨੂੰ ਕੱਢ ਕੇ ਉਹ ਲੈ ਗਏ ਸੀਗੇ ਪਿੰਡ ਵਾਸੀਆਂ ਦੀ ਸਹਾਇਤਾ ਦੇ ਨਾਲ।
ਪਰ ਇੱਥੇ ਦੋ ਚੱਪਲਾਂ ਪਈਆਂ ਹੋਈਆਂ, ਜਿਸ ਤੋਂ ਇਹ ਪਤਾ ਲੱਗ ਰਿਹਾ ਹੈਗਾ ਗਾ ਕਿ ਦੋ ਜਣੇ ਗਿਰੇ ਹੋਏ ਹੋਣੇ ਹੈਗੇ ਆ ਇਹ। ਹੁਣ ਆਪਾਂ ਉਹਦੇ ਰਾਹੀਂ ਪਤਾ ਕਰਦੇ ਆ, ਉਹ ਜਿਹੜਾ ਬੰਦਾ ਹੈਗਾ ਗਾ ਹਸਪੀਟਲ 'ਚ ਹੈਗਾ ਗਾ, ਕਿ ਵੀ ਦੂਸਰਾ ਸੀ ਉਸਦੇ ਨਾਲ ਜਾਂ ਨਹੀਂ ਸੀ ਜਾਂ ਕੀ ਇਨਸੀਡੈਂਟ ਹੈਗਾ ਗਾ। ਬਾਕੀ ਐਸਡੀਓ ਸਾਹਿਬ ਆ ਗਏ ਹੈਗੇ ਹੈਗੇ ਸੀਵਰੇਜ ਵਾਲੇ, ਉਹਨਾਂ ਨੂੰ ਹਦਾਇਤ ਕਰ ਦਿੱਤੀ ਹੈ ਕਿ ਇਹ ਵਾਲਾ ਖੱਡਾ ਵੀ ਪਲੱਸ ਜਿਹੜਾ ਅੱਗੇ ਵਾਲਾ ਵੀ ਜਿਹੜਾ ਹੈਗਾ ਗਾ, ਉਸ ਦਾ ਤੁਰੰਤ ਮਤਲਬ ਅੱਜ ਇਹਦਾ ਹੱਲ ਕੱਢਿਆ ਜਾਵੇ ਤਾਂ ਜੋ ਕਿ ਕੋਈ ਹੋਰ ਇਨਸੀਡੈਂਟ ਹੋਣ ਤੋਂ ਬਚਿਆ ਜਾਵੇ।
ਖੈਰ, ਦੇਖਿਆ ਜਾਵੇ ਤਾਂ ਸੀਵਰੇਜ ਵਿਭਾਗ ਦੀ ਇਹ ਬਹੁਤ ਵੱਡੀ ਲਾਪਰਵਾਹੀ ਮੰਨੀ ਜਾ ਸਕਦੀ ਹੈ, ਕਿਉਂਕਿ ਇਸ ਦੇ ਨਾਲ ਕਿਸੇ ਹੋਰ ਨਾਲ ਵੀ ਅਜਿਹਾ ਹਾਦਸਾ ਵਾਪਰ ਸਕਦਾ ਹੈ। ਬਿਊਰੋ ਰਿਪੋਰਟ, ਅਖੰਡ ਲੋਕ।